ਮੈਨੂੰ ਲੱਗਦਾ ਕਿ ਠੀਕ ਸ਼ਾਟ ਖੇਡਣਗੇ ਜੇ ਮਿਸ ਨਾ ਕਰਕੇ, ਕੈਚ ਕੂਚ ਨਾ ਫੜਾ ਗਏ।
ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਗੁਰਪ੍ਰੀਤ ਘੁੱਗੀ ਦੇ ਇਹ ਬੋਲ ਨਵਜੋਤ ਸਿੰਘ ਸਿੱਧੂ ਲਈ ਨੇ। ਬੀਜੇਪੀ ਦਾ ਸਾਥ ਛੱਡ ਵੱਖਰਾ ਫਰੰਟ ਬਣਾਉਣ ਵਾਲੇ ਸਿੱਧੂ ਚੋਣਾਂ ਤੋਂ ਪਹਿਲਾਂ ਕਾਂਗਰਸ ਦਾ ਹੱਥ ਫੜਨਗੇ ਜਾਂ ਆਪ ਦਾ ਝਾੜੂ, ਇਸ ਨੂੰ ਲੈ ਕੇ ਪੰਜਾਬ ਦੀ ਸਿਆਸਤ 'ਚ ਲਗਾਤਾਰ suspense ਬਣਿਆ ਹੋਇਆ ਹੈ। ਰੋਪੜ ਪਹੁੰਚੇ ਆਪ ਕਨਵੀਨਰ ਗੁਰਪ੍ਰੀਤ ਘੁੱਗੀ ਨੂੰ ਜਦੋਂ ਇਸ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਕੁਝ ਇਸ ਅੰਦਾਜ਼ 'ਚ ਸਿੱਧੂ ਤੇ ਚੁਟਕੀ ਲਈ।
ਬੜੇ ਵੱਡੇ ਪਲੇਅਰ ਨੇ, ਉਹ ਬਾਲ ਦੇਖ ਕੇ ਖੇਡਣ ਵਾਲੇ ਬੰਦੇ ਨੇ ਤੇ ਉਹ ਮੈਨੂੰ ਲੱਗਦਾ ਕਿ ਅਜੇ ਸਿਰਫ ਪਹਿਲੋਂ ਜਿਹੜਾ ਵੱਡਾ ਪਲੇਅਰ ਹੁੰਦਾ ਨਾ, ਪਹਿਲੋਂ ਪੰਜ ਸੱਤ ਬਾਲਾਂ ਜੱਜ ਕਰਦਾ ਵੀ ਕਿੱਧਰ ਆ ਰਹੀ ਹੈ ਬਾਲ। ਮੈਨੂੰ ਲੱਗਦਾ ਸ਼ਾਇਦ ਉਹ ਗੇਂਦਾਂ ਜੱਜ ਕਰ ਰਹੇ ਨੇ। ਮੈਨੂੰ ਲੱਗਦਾ ਕਿ ਠੀਕ ਸ਼ਾਟ ਖੇਡਣਗੇ ਜੇ ਮਿਸ ਨਾ ਕਰਕੇ, ਕੈਚ ਕੂਚ ਨਾ ਫੜਾ ਗਏ ਜਾਂ ਐਲਬੀਡਬਲਿਊ ਨਾ ਆਊਟ ਹੋ ਗਏ, ਤੇ ਮੈਨੂੰ ਲੱਗਦਾ ਠੀਕ ਸ਼ਾਟ ਖੇਡ।
ਖਬਰਾਂ ਨੇ ਕਿ ਸਿੱਧੂ ਕੇਜਰੀਵਾਲ ਦੇ ਮੁੱਖ ਮੰਤਰੀ ਹੋਣ ਤੇ ਹੀ ਡਿਪਟੀ ਸੀਐਮ ਬਣਨ ਨੂੰ ਤਿਆਰ ਨੇ। ਨਾਲ ਹੀ ਉਹਨਾਂ ਦੀ ਕਾਂਗਰਸ ਪਾਰਟੀ ਨਾਲ ਵੀ ਗੱਲਬਾਤ ਚੱਲ ਰਹੀ ਹੈ। ਮੰਗਲਵਾਰ ਜਾਂ ਬੁੱਧਵਾਰ ਨੂੰ ਇਸ ਤੇ ਫੈਸਲਾ ਆ ਸਕਦਾ ਹੈ। ਪੰਜਾਬ 'ਚ ਫਰਵਰੀ ਦੇ ਮਹੀਨੇ ਚੋਣਾਂ ਹੋਣੀਆਂ ਨੇ। ਉਸ ਤੋਂ ਪਹਿਲਾਂ ਸਿੱਧੂ ਨੂੰ ਆਪ ਅਤੇ ਕਾਂਗਰਸ ਦੋਹੇ ਪਾਰਟੀਆਂ ਆਪਣੇ ਨਾਲ ਲਿਆਉਣ ਲਈ ਜ਼ੋਰ ਲਗਾ ਰਹੀਆਂ ਨੇ।